ਤੇ ਰੇਟ ਕੀ ਇਹਦਾ ਫਿਰ?
ਇਹਦਾ ਰੇਟ ਭਾਜੀ 8,25,000।
8,25,000, ਸਿਰਫ 2200 ਕਿਲੋਮੀਟਰ ਚੱਲੀ ਹੋਈ ਕਾਰ।
ਨਵੀਂ ਗੱਡੀ,
ਉਹ BMW ਤੋਂ ਵੀ ਸੋਹਣਾ ਇੰਟੀਰੀਅਰ ਆ ਕਾਰ ਦਾ।
ਲਿਫਾਫੇ ਵੀ ਲੱਥੇ ਭਾਈ ਸਕਰੀਨਾਂ ਦੇ।
ਬਿਲਕੁਲ ਜੀ ਬਿਲਕੁਲ, ਸਿਰਫ 9000 ਚੱਲੀ ਆ ਭਾਈ। ਇਹ ਤਾਂ ਐ ਲਾ ਲਓ ਫਿਰ ਇਹਦੇ ਟਾਇਰਾਂ ਦੇ ਦਾਣੇ ਵੀ ਨਹੀਂ ਘਸੇ ਹੋਣੇ।
ਨਹੀਂ ਘਸੇ ਜੀ, ਨਹੀਂ ਘਸੇ।
ਜੀ, ਤੇ ਫਿਰ ਇਹਦਾ ਕੀ ਰੇਟ ਹੈ?
ਇਹ ਭਾਜੀ ਨਵੀਂ ਸ਼ੋਰੂਮ 'ਚ ਹੈਗੀ 17.5 ਲੱਖ ਰੁਪਏ ਦੀ।
ਠੀਕ ਹੈ।
ਇਹ ਤੁਹਾਨੂੰ ਗੱਡੀ ਆਪਾਂ 5 ਲੱਖ ਸਸਤੀ ਦੇ ਦਾਂਗੇ।
ਜੀ, ਠੀਕ ਹੈ।
ਡੀਜ਼ਲ ਹੈ ਤੇ ਹੈਗੀ ਵੀ 2020 ਮਾਡਲ ਹੈ।
2020 ਮਾਡਲ ਡੀਜ਼ਲ ਕਾਰ।
ਹਾਂਜੀ, ਬਹੁਤ ਘੱਟ ਆਈਆਂ, ਜਨਵਰੀ 'ਚ ਹੀ ਆਈਆਂ ਸੀ ਭਾਜੀ ਜਿਹੜੀਆਂ ਆਈਆਂ ਸੀ।
ਬਿਲਕੁਲ ਜੀ ਬਿਲਕੁਲ, 20 ਚ ਹੀ ਬੰਦ ਹੋ ਗਈ ਸੀ ਡੀਜ਼ਲ ਕਾਰ।
20 'ਚ ਹੀ ਬੰਦ ਹੋ ਗਈ ਸੀ। ਜਨਵਰੀ ਜਿਹੜੀ ਬਿਲਿੰਗ ਹੋਈ ਸੀ ਉਹੀ ਬਿਲਿੰਗ ਹੋਈ ਸੀ।
ਠੀਕ ਹੈ ਜੀ,
ਇਹ ਮੈਨੂਫੈਕਚਰਿੰਗ ਵੀ 20 ਹੈ, ਰਜਿਸਟ੍ਰੇਸ਼ਨ ਵੀ 20 ਹੈ।
ਠੀਕ ਹੈ। ਤੇ ਭਾਜੀ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਲੋਨ ਇਹਦੇ ਤੇ ਭਾਜੀ ਕਰਾ ਦਾਂਗੇ ਆਪਾਂ 100%।
ਪੂਰਾ 100/100।
100 ਕਰਾ ਦਾਂਗੇ, ਜੇ ਲੱਖ ਰੁਪਏ ਹੱਥੋਂ ਲੈ ਜਾਣਾ ਉਹ ਵੀ ਨਾਲ ਕਰਾ ਦਾਂਗੇ।
ਹਾਏ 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 ਹਾਏ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਬਾਈ ਜੀ। ਆਪਾਂ ਖੜਿਆ Jalandhar ਸ਼ਹਿਰ। ਅੱਜ ਗੱਡੀਆਂ ਤੁਹਾਨੂੰ ਪੁਰਾਣੀਆਂ ਹੀ ਦਿਖਾਉਣੀਆਂ ਨੇ, ਯਾਨੀ ਸੈਕਿੰਡ ਹੈਂਡ ਯੂਜ਼ਡ ਕਾਰਾਂ, ਪਰ ਤੁਹਾਨੂੰ ਇਦਾਂ ਲੱਗੂਗਾ ਕਿ ਤੁਸੀਂ ਕਿਸੇ ਏਜੰਸੀ 'ਚੋਂ ਕਾਰ ਖਰੀਦ ਰਹੇ ਹੋ, ਕਿਉਂਕਿ ਪੰਜਾਬ ਦਾ ਸਭ ਤੋਂ ਪਹਿਲਾ ਸ਼ੋਰੂਮ ਉੱਪਰ ਦਿਖਾ ਦੀ ਮਿੱਤਰਾ, car and bike Mahindra first choice ਦਾ। ਇਹਦੇ ਵਿੱਚ ਤੁਹਾਨੂੰ ਸਾਰੀਆਂ ਗੱਡੀਆਂ ਇੰਸਪੈਕਸ਼ਨ ਹੋਈਆਂ ਹੋਈਆਂ ਮਿਲਣਗੀਆਂ। ਭਾਜੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੇ welcome ਤੁਹਾਡਾ Jalandhar ਆਉਣ ਤੇ।
ਜੀ thank you ਜੀ, Thank you. ਦੱਸਿਓ ਭਾਜੀ ਆਪਣਾ ਮਹਿੰਦਰਾ ਫਸਟ ਚੁਆਇਸ ਬਾਰੇ।
ਇਹ ਅਸੀਂ ਆਲਰੇਡੀ ਮਹਿੰਦਰਾ ਨਾਲ 8 ਸਾਲ ਤੋਂ ਜੁੜੇ ਹੋਏ ਹਾਂ।
ਜੀ।
ਹੁਣ ਮਹਿੰਦਰਾ ਫਸਟ ਚੋਇਸ ਨੇ ਕਾਰ ਐਂਡ ਬਾਈਕ ਦੇ ਨਾਲ ਨਵੇਂ ਬ੍ਰਾਂਡਿੰਗ ਦੇ ਨਾਲ ਸ਼ੋਰੂਮ ਸ਼ੁਰੂ ਕੀਤੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾ ਸ਼ੋਰੂਮ ਆਪਾਂ ਖੋਲਿਆ ਵੇ ਤੇ ਲਾਲੀ ਵਹੀਕਲ ਦੇ ਨਾਲ ਨਾਲ ਫੁੱਟਬਾਲ ਚੌਂਕ Jalandhar ਦੇ ਨੇੜੇ ਹੈਗਾ।
ਠੀਕ ਹੈ ਜੀ। ਜੀ।
ਤੇ ਗਾਹਕ ਜਿੱਦਾਂ ਸੋਚਦਾ ਯਾਰ ਪੁਰਾਣੀ ਗੱਡੀ ਲੈਣ ਚੱਲੇ ਆ, ਗੱਡੀ ਦਾ ਮੀਟਰ ਪਿੱਛੇ ਨਾ ਹੋਵੇ, ਗੱਡੀ ਐਕਸੀਡੈਂਟਲ ਨਾ ਹੋਵੇ, ਕੱਲ ਨੂੰ ਗੱਡੀ ਲੈ ਗਏ ਤਾਂ ਕੌਣ ਜ਼ਿੰਮੇਵਾਰ ਹੈ?
ਬਿਲਕੁਲ ਜੀ। ਹਾਂ
ਤਾਂ ਇਹ ਸਾਰੀਆਂ ਲੋੜਾਂ ਇੱਕੋ ਹੀ ਜਗ੍ਹਾ ਤੇ ਪੂਰੀਆਂ ਹੋ ਸਕਦੀਆਂ, car and bike Mahindra first choice.
ਹਾਂਜੀ ਹਾਂਜੀ, ਠੀਕ ਹੈ ਭਾਜੀ। ਤੇ ਮਤਲਬ ਕਿੰਨੇ ਟਾਈਮ ਦੀ ਗਾਰੰਟੀ ਦਿੰਦੀ ਹੈ ਕੰਪਨੀ ਆਪਣੀ?
ਭਾਜੀ ਅਸੀਂ ਮਲਟੀ ਬ੍ਰਾਂਡ ਗੱਡੀਆਂ ਡੀਲ ਕਰਦੇ ਹਾਂ ਤੇ ਵਾਰੰਟੀ ਵੀ ਮਲਟੀ ਬ੍ਰਾਂਡ ਦੇ ਗੱਡੀਆਂ ਦੇ। ਚਾਹੇ ਸਾਡੇ ਕੋਲ ਮਰੂਤੀ ਦੀ ਗੱਡੀ ਲੈ ਲਓ, ਚਾਹੇ ਸਾਡੇ ਕੋਲ ਹੁੰਡਈ ਦੀ ਗੱਡੀ ਲੈ ਲਓ, ਚਾਹੇ ਸਾਡੇ ਕੋਲ ਟਾਟਾ ਦੀ ਲੈ ਲਓ, ਚਾਹੇ ਮਹਿੰਦਰਾ ਦੀ ਲੈ ਲਓ, ਚਾਹੇ ਵੋਕਸਵੈਗਨ ਦੀ ਲੈ ਲਓ, ਚਾਹੇ ਓਡੀ ਦੀ ਲੈ ਲਓ, ਚਾਹੇ ਮਰਸੀਡੀਜ਼ ਦੀ ਲੈ ਲਓ, ਹਰੇਕ ਗੱਡੀ ਤੇ ਕੁਝ ਗੱਡੀਆਂ ਤੇ 2 ਸਾਲ ਦੀ ਵਰੰਟੀ, ਕੁਝ ਗੱਡੀਆਂ ਤੇ ਸਾਲ ਦੀ, ਕੁਝ ਗੱਡੀਆਂ ਤੇ 6 ਮਹੀਨੇ ਦੀ ਵਰੰਟੀ ਦਿੰਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ ਭਾਜੀ ਜੀ। ਠੀਕ ਹੈ, ਮਤਲਬ ਬੰਪਰ ਟੂ ਬੰਪਰ ਵਰੰਟੀ ਹੈ ਆ
ਭਾਜੀ ਬੈਸਟ ਵਰੰਟੀ ਹੈ। ਜੇ ਤੁਸੀਂ ਮਰੂਤੀ ਦੀ ਟਰੂ ਵੈਲਿਊ ਤੇ ਚਲੇ ਜਾਂਦੇ ਹੋ ਤੇ ਉਹ ਆਪਣੀ ਮਰੂਤੀ ਗੱਡੀ ਤੇ ਸਿਰਫ 6 ਮਹੀਨੇ ਦੀ ਇੰਜਨ ਗੇਅਰ ਦੀ ਵਰੰਟੀ ਦਿੰਦੇ ਨੇ।
ਜੀ। ਠੀਕ ਹੈ।
ਪਰ ਮਹਿੰਦਰਾ ਫਸਟ ਚੋਇਸ 2 ਸਾਲ ਦੀ ਜਿਹੜੀ ਵਰੰਟੀ ਦਿੰਦਾ ਨਾ, ਉਹਦੇ 'ਚ ਸਾਰੇ ਪਾਰਟ ਕਵਰਡ ਨੇ, ਇੰਜਨ ਦੇ ਸਾਰੇ ਪਾਰਟ, ਗੇਅਰ ਬਾਕਸ ਦੇ ਸਾਰੇ ਪਾਰਟ, ਫਰੰਟ ਵੀਲ ਡਰਾਈਵ ਦੇ ਸਾਰੇ ਪਾਰਟ, ਰੀਅਰ ਐਕਸਲ ਦੇ, ਸ਼ਾਫਟ ਦੇ, ਸਸਪੈਂਸ਼ਨ ਸਟੀਅਰਿੰਗ ਵੀ ਕਵਰਡ ਹੈ, ਇੰਜੈਕਟਰ ਦੇ ਸਾਰੇ ਪਾਰਟ, ਕਲੱਚ ਦੇ ਦੋਨੋਂ ਸਿਲੰਡਰ, ਇਲੈਕਟ੍ਰੋਨਿਕ ਦੇ ਸਾਰੇ ਪਾਰਟ, ਏਸੀ ਦੇ ਸਾਰੇ ਪਾਰਟ।
ਠੀਕ ਹੈ ਜੀ, ਠੀਕ ਹੈ। ਹਾਂ, ਠੀਕ ਹੈ ਬਾਈ। ਲਓ ਜੀ, ਕਿਆ ਬਾਤ ਹੈ, ਸਿਰਾ ਹੀ ਕਰਾਇਆ ਹੋਇਆ ਭਾਜੀ। ਠੀਕ ਹੈ, ਮਤਲਬ ਹੁਣ ਪੁਰਾਣੀ ਗੱਡੀ ਲੈਂਦੇ ਹੋਏ ਕੋਈ ਟੈਨਸ਼ਨ ਨਹੀਂ ਰਹਿਣੀ ਵੀ ਯਾਰ।
ਪਾਰਟ ਵੀ ਫ੍ਰੀ ਨੇ ਤੇ ਲੇਬਰ ਵੀ ਫ੍ਰੀ ਹੈ।
ਅੱਛਾ, ਲਓ ਜੀ, ਹੁਣ ਤੁਹਾਨੂੰ ਗਾਰੰਟੀ ਦੇ ਨਾਲ ਕਾਰਾਂ ਮਿਲਣੀਆਂ ਬਾਈ ਜੀ, ਕਿਸੇ ਬੰਦੇ ਦੇ ਜ਼ਬਾਨੀ ਕਹੀ ਹੋਈ ਗਾਰੰਟੀ ਨਹੀਂ, ਪੂਰਾ ਬਕਾਇਦਾ ਕੰਪਨੀ ਦੀ ਗਾਰੰਟੀ ਦੇ ਨਾਲ ਠੀਕ ਹੈ ਬਾਜੀ, ਤੇ ਆਪਾਂ ਫਿਰ ਇੱਥੋਂ ਸਟਾਰਟ ਕਰਦੇ ਹਾਂ।
ਰਿਟਰਨ ਦੇ ਵਿੱਚ ਮਿਲੇਗਾ ਸਾਰਾ ਕੁਝ। ਕਰ ਲਓ ਗੱਲ।
ਇਹਨਾਂ ਨੇ ਭਾਜੀ ਕੰਪਨੀ ਦੀ ਪਾਲਿਸੀ ਦੇ ਤਹਿਤ ਨਾ ਵੀ car&bike ਦੀ ਪਲੇਟ ਲੱਗੀ ਹੋਈ ਆ, ਨੰਬਰ ਨਹੀਂ ਦਿਖਾਏ ਜਾ ਰਹੇ ਇਸ ਕਰਕੇ ਵੀਡੀਓ ਦੇ ਵਿੱਚ।
ਕੋਈ ਗੱਲ ਨਹੀਂ ਭਾਜੀ, ਤੁਸੀਂ ਆਏ ਹੋ, ਆਪਾਂ ਨੰਬਰ ਵੀ ਦਿਖਾਣੇ ਆ। ਨੰਬਰ ਦੇਖੋ, ਰਿਕਾਰਡ ਚੈੱਕ ਕਰੋ, ਫਿਰ ਸਾਡੇ ਕੋਲ ਆਓ, ਕੋਈ ਐਡੀ ਗੱਲ ਨਹੀਂ।
ਜੀ ਠੀਕ ਹੈ, ਤੇ ਦੱਸਿਓ ਭਾਜੀ ਫਿਰ ਕਰੇਟਾ ਬਾਰੇ।
ਭਾਜੀ ਇਹ ਕਰੇਟਾ 2020 ਟੌਪ ਮਾਡਲ ਹੈ ਭਾਜੀ, SX, push button start, panoramic sunroof, alloy wheel ਪਏ ਹੋਏ ਤੇ ਜੈਨੂਅਨ ਸਰਵਿਸ ਰਿਕਾਰਡ ਨਾਲ 30-32 ਹਜ਼ਾਰ ਹੀ ਚੱਲੀ ਹੈ।
ਠੀਕ ਹੈ, ਠੀਕ ਹੈ ਜੀ, ਜੀ ਠੀਕ ਹੈ। ਸਿਰਫ 30-32 ਹਜ਼ਾਰ ਚੱਲੀ ਆ ਬਾਈ ਜੀ, ਪੂਰੇ ਕੰਪਨੀ ਰਿਕਾਰਡ ਦੇ ਨਾਲ। ਅੰਦਰੋਂ ਚੈੱਕ ਕਰੋ ਗੱਡੀ, ਬਹੁਤ ਸੋਹਣੀ ਕਾਰ ਹੈ। ਇਹ ਭਾਈ ਡੀਜ਼ਲ ਆ ਕਿ ਪੈਟਰੋਲ?
ਇਹ ਡੀਜ਼ਲ ਹੈ ਭਾਜੀ।
ਠੀਕ ਹੈ ਜੀ, ਤੇ ਰੇਟ ਕੀ ਰੱਖਿਆ ਭਾਜੀ ਇਹਦਾ ਫਿਰ?
ਇਹ ਰੇਟ ਭਾਜੀ 12.5 ਲੱਖ ਹੈ ਤੇ ਅਗਰ ਕੋਈ ਵੀਰ ਫਾਈਨਾਂਸ ਕਰਾਉਣਾ ਚਾਹੁੰਦਾ ਤੇ ਇਸ ਸਾਲ ਆਪਾਂ ਜੂਨ 2025, ਕਿਉਂਕਿ ਡੇਟ ਦੱਸਣੀ ਜ਼ਰੂਰੀ ਹੈ, ਵੀਡੀਓ ਕਈ ਵਾਰ ਗਾਹਕ ਬਾਅਦ ਚੋਂ ਦੇਖ ਲੈਂਦਾ ਵੇ।
ਠੀਕ ਹੈ। ਹੂੰ ਹਾਂਜੀ, ਜੀ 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 ਜੀ
ਜੂਨ 2025 ਜਿਹੜਾ ਵੀ ਗਾਹਕ ਸਾਡੇ ਕੋਲ ਗੱਡੀ ਲਿਆਏਗਾ ਕਰੇਟਾ, ਉਹਦੇ ਤੇ ਜ਼ੀਰੋ ਫਾਈਲ ਚਾਰजेस ਹੈ।
ਓਕੇ,
ਜਿੱਦਾਂ ਬੈਂਕ 10-10 ਹਜ਼ਾਰ ਰੁਪਏ ਫਾਈਲ ਚਾਰਜ, ਆਪਾਂ ਇਸ ਗੱਡੀ ਤੇ ਕੋਈ ਫਾਈਲ ਚਾਰਜੇਸ ਨਾ ਦੇ।
ਠੀਕ ਹੈ ਜੀ। ਜੇ ਤੁਸੀਂ ਨਵੀਂ ਗੱਡੀ ਖਰੀਦਦੇ ਹੋ ਨਾ ਕੰਪਨੀ 'ਚ, ਉਹਦੇ ਉੱਤੇ ਵੀ ਲੋਨ ਕਰਾਉਣਾ, ਉਹਦੇ ਤੇ ਵੀ ਫਾਈਲ ਚਾਰਜ ਲੱਗਦੇ ਆ, ਆਰਾਮ ਨਾਲ ਲੱਗ ਜਾਂਦਾ ਬਾਈ ਇਹ ਆਰਾਮ ਨਾਲ ਜੀ।
6-7 ਹਜ਼ਾਰ 10,000 ਤੇ ਰੇ ਬੈਂਕ ਲੈ ਰਿਹਾ, ਅਸੀਂ ਕੋਈ ਫਾਈਲ ਚਾਰਜ ਨਹੀਂ ਲੈ ਰਹੇ।
ਠੀਕ ਹੈ, ਲਓ ਜੀ, ਤੇ ਵੱਡੇ ਸਨਰੂਫ ਵਾਲੀ SX ਬਾਈ, ਡੀਜ਼ਲ ਦੀ ਕਾਰ ਹੈ ਤੇ 12.5 ਲੱਖ ਦੀ ਬਾਈ,
12.5 ਲੱਖ ਦੀ, ਬਾਕੀ ਬਿਲਕੁਲ ਹੋਊਗਾ।
ਮੌਕੇ ਤੇ ਮਾਨਦਾਨ ਹੋ ਜਾਊਗਾ। ਲਓ ਜੀ, ਮਾਨਦਾਨ ਵੀ ਕੀਤਾ ਜਾਊ ਬਾਈ ਜੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਉਣਾ ਤੁਸੀਂ। ਤੇ ਅਗਲੀ ਗੱਡੀ ਬਾਈ ਆਡੀ ਖੜੀ ਆ ਫਿਰ।
ਹਾਂ ਭਾਜੀ, ਇਹ ਓਡੀ ਖੜੀ ਹੈ। ਓਡੀ ਸਰਵਿਸ ਰਿਕਾਰਡ ਨਾਲ ਚੱਲੀ, 1,20,000 ਚੱਲੀ ਹੈ ਜੀ।
ਠੀਕ ਹੈ ਜੀ,
ਇਹਦਾ ਜਿਹੜਾ ਮੇਜਰ ਸਰਵਿਸ ਦਾ ਬਿੱਲ ਹੈ ਉਹ ਵੀ ਓਡੀ ਦਾ ਨਾਲ ਮਿਲੇਗਾ ਤੁਹਾਨੂੰ।
ਠੀਕ ਹੈ
ਸਾਰੀ ਰਿਕਾਰਡ ਨਾਲ ਚੱਲੀ ਹੋਈ ਹੈ ਗੱਡੀ, ਇੰਟੀਰੀਅਰ ਦੀ ਐਕਸਟੀਰੀਅਰ ਦੀ ਸਾਰੀ ਨਵੀਂ ਹੈ।
ਜੀ, ਠੀਕ ਹੈ। ਆਡੀ ਚੈੱਕ ਕਰੋ ਬਾਈ ਜੀ, Q5 ਕਾਰ ਆ, ਵੱਡੇ ਸਨਰੂਫ ਵਾਲੀ। ਮਾਡਲ ਕਿੰਨਾ ਬਾਈ ਇਹ?
ਇਹ ਮਾਡਲ 2014 ਭਾਜੀ।
2014, ਡੀਜ਼ਲ ਦੀ ਕਾਰ।
ਇਹਦੇ 'ਚ ਭਾਜੀ 3 ਲੱਖ ਰੁਪਏ ਦੀ ਅਸੈਸਰੀ ਓਡੀ ਦੀ ਲੱਗੀ ਹੋਈ ਹੈ, ਪਿੱਛੇ ਸਕਰੀਨਾਂ ਲੱਗੀਆਂ ਹੋਈਆਂ ਨੇ, ਫੁੱਟ ਸਟੈਪ ਵੀ ਓਡੀ ਦੇ ਨੇ ਤੇ ਇਹਦੇ ਤੇ ਜਿਹੜੀਆਂ ਲਾਈਟਾਂ ਜਗਦੀਆਂ ਓਡੀ ਦੀਆਂ, ਸਟਾਰਟ ਕਰੋਗੇ ਥੱਲੇ ਸਾਰੀਆਂ, ਉਹ ਵੀ ਓਡੀ ਦੀਆਂ, ਓਡੀ ਸ਼ੋਰੂਮ ਤੇ ਲੱਗੀਆਂ, ਇੱਕ ਵੀ ਚੀਜ਼ ਬਾਹਰੋਂ ਨਹੀਂ ਲੱਗੀ ਹੋਈ।
ਠੀਕ ਹੈ, ਵਾਹ ਕੀ ਬਾਤ ਹੈ। ਠੀਕ ਹੈ ਜੀ, 2015 ਗਿਆ, 14 ਮਾਡਲ, Q5।
2014 ਵੀਰ ਜੀ। ਇਹ ਭਾਜੀ ਅਸੀਂ ਉੱਦਾਂ ਦਿੱਲੀ ਦੀਆਂ ਗੱਡੀਆਂ ਕੰਮ ਘੱਟ ਕਰਦੇ ਆ, ਪਰ ਜੇ ਬਹੁਤ ਵਧੀਆ ਮਿਲਣ ਤੇ ਅਸੀਂ ਛੱਡਦੇ ਵੀ ਨਹੀਂ ਆ।
ਠੀਕ ਹੈ ਜੀ, ਠੀਕ ਹੈ।
ਇਹ ਦਿੱਲੀ ਨੰਬਰ ਹੈ, ਤੁਹਾਨੂੰ ਪੰਜਾਬ ਦਾ ਨੰਬਰ ਲਵਾ ਕੇ ਦਾਂਗੇ ਗੱਡੀ, ਤੇ ਗੱਡੀ ਤੁਹਾਨੂੰ ਦਾਂਗੇ 12,25,000 ਦੀ ਨੰਬਰ ਲਵਾ ਕੇ। ਜੇ ਨੰਬਰ ਨਹੀਂ ਲਵਾਉਣਾ ਤਾਂ 1.5 ਲੱਖ ਰੁਪਏ ਲੈਸ ਕਰ ਲਓ।
ਹਾਂ, ਫਿਰ NOC ਤਾਂ ਮਿਲੂਗੀ?
NOC ਮਿਲੇਗੀ ਭਾਜੀ।
ਲਓ ਜੀ, NOC ਦੇ ਨਾਲ ਫਿਰ ਕਿੰਨਾ ਰੇਟ ਹੋ ਗਿਆ?
ਫਿਰ ਤੁਸੀਂ ਲਾ ਲਓ ਜੀ, 12.25 ਚੋਂ 1.5 ਘਟਾ ਦਿਓ, 11.25, 50 ਹੋਰ ਘਟਾ ਲਓ, 10.75 ਹੋ ਗਿਆ ਭਾਜੀ।
10.75 ਦੀ ਰਹਿ ਜੂ ਬਾਈ NOC ਦੇ ਨਾਲ। ਜੇ ਤੁਸੀਂ ਨੰਬਰ ਲਵਾਉਣਾ ਤਾਂ ਤੁਹਾਨੂੰ ਰੇਟ ਦੱਸ ਦਿਓ।
12.25 ਉਹ ਸਰਕਾਰ ਨੂੰ ਹੀ ਜਾਣਾ ਭਾਜੀ, ਅਸੀਂ ਗਾਹਕ ਨੂੰ ਛੱਡ ਦਾਂਗੇ, ਗਾਹਕ ਆਪ
ਬਿਲਕੁਲ। ਤੇ ਭਾਜੀ, ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਲੋਨ ਇਹਦੇ ਤੇ ਭਾਜੀ ਕਰਾ ਦਾਂਗੇ ਆਪਾਂ 100%।
ਪੂਰਾ 100/100?
100 ਕਰਾ ਦਾਂਗੇ, ਜੇ ਲੱਖ ਰੁਪਏ ਹੱਥੋਂ ਲੈ ਜਾਣਾ, ਉਹ ਵੀ ਨਾਲ ਕਰਾ ਦਾਂਗੇ।
ਹਾਏ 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 ਹਾਏ! ਲਓ ਵੀ ਮਿੱਤਰੋ, ਆਧਾਰ ਕਾਰਡ ਤੇ ਪੈਨ ਕਾਰਡ ਵਾਲੀ ਸਿਚੁਏਸ਼ਨ ਹੀ ਆ, ਡਾਊਨ ਪੇਮੈਂਟ ਦੀ ਲੋੜ ਨਹੀਂ।
ਸਿਬਲ ਵਧੀਆ ਹੋਣਾ ਚਾਹੀਦਾ।
ਸਾਰਾ ਸਾਰਾ ਲੋਨ ਹੋਇਆ। ਹਾਂ, ਇਹ ਗੱਲ ਹੈਗੀ ਆ ਕਿ ਤੁਹਾਡਾ ਸਿਬਲ ਵਧੀਆ ਹੋਣਾ ਚਾਹੀਦਾ, ਤੁਹਾਡੀ ਬੈਂਕ ਦੇ ਵਿੱਚ ਲੈਣ ਦੇਣ ਚੰਗਾ ਹੋਣਾ ਚਾਹੀਦਾ।
ਚੰਗਾ ਹੋਣਾ ਚਾਹੀਦਾ।
ਜੀ।
ਬਾਕੀ ਜ਼ਿੰਮੇਵਾਰੀ।
ਤੇ ਅੱਗੇ ਆ ਜਾਓ ਬਾਈ ਜੀ, ਵੋਕਸਵੈਗਨ ਦੀ ਕਾਰ ਖੜੀ ਆ, ਕਿਹੜੀ ਆ ਬਾਈ ਜੀ? ਵਰਟਸ ਹੈ?
ਇਹ ਭਾਜੀ ਵਰਟਿਸ ਹੈ, 1 ਲੀਟਰ ਵਾਲੀ।
ਠੀਕ ਹੈ।
ਸਾਰਿਆਂ ਨਾਲ ਫਾਸਟ ਵਿਕਣ ਵਾਲੀ ਕਾਰ ਹੈ ਇਸ ਟਾਈਮ। ਚੱਲੀ ਸਿਰਫ ਤੇ ਸਿਰਫ ਹੈ 9000 ਕਿਲੋਮੀਟਰ। ਇਹਦਾ ਬੰਪਰ ਵੀ ਪੇਂਟ ਨਹੀਂ ਹੈਗਾ ਭਾਜੀ।
ਠੀਕ ਹੈ ਜੀ, 9000 ਚੱਲੀ, ਮਾਡਲ ਭਾਜੀ 2023?
2023 ਭਾਜੀ, 1 ਲੀਟਰ, ਫਸਟ ਓਨਰ, Jalandhar ਨੰਬਰ।
ਲਓ ਜੀ, ਪੁਸ਼ ਬਟਨ ਸਟਾਰਟ ਵਾਲੀ ਬਾਈ। ਇੰਟੀਰੀਅਰ ਚੈੱਕ ਕਰੋ, BMW ਤੋਂ ਵੀ ਸੋਹਣਾ ਇੰਟੀਰੀਅਰ ਆ ਕਾਰ ਦਾ।
ਲਿਫਾਫੇ ਵੀ ਨੀ ਲੱਥੇ ਭਾਈ ਸਕਰੀਨਾਂ ਦੇ।
ਬਿਲਕੁਲ ਜੀ ਬਿਲਕੁਲ। ਸਿਰਫ 9000 ਚੱਲੀ ਆ ਭਾਜੀ, ਇਹ ਤਾਂ ਐ ਲਾ ਲਓ ਫਿਰ ਇਹਦੇ ਟਾਇਰਾਂ ਦੇ ਦਾਣੇ ਵੀ ਨਹੀਂ ਘਸੇ ਹੋਣੇ।
ਨਹੀਂ ਘਸੇ ਜੀ, ਨਹੀਂ ਘਸੇ।
ਜੀ, ਤੇ ਫਿਰ ਇਹਦਾ ਕੀ ਰੇਟ ਹੈ?
ਇਹ ਭਾਜੀ ਨਵੀਂ ਸ਼ੋਰੂਮ 'ਚ ਹੈਗੀ 17.5 ਲੱਖ ਰੁਪਏ ਦੀ।
ਠੀਕ ਹੈ।
ਇਹ ਤੁਹਾਨੂੰ ਗੱਡੀ ਆਪਾਂ 5 ਲੱਖ ਸਸਤੀ ਦੇ ਦਾਂਗੇ।
5 ਲੱਖ ਸਸਤੀ?
12.5 ਦੀ ਦੇ ਦਾਂਗੇ।
12.5 ਲੱਖ ਦੇ ਵਿੱਚ ਬਾਈ ਜੀ, 2023 ਮਾਡਲ, ਸਿਰਫ 9000 ਕਿਲੋਮੀਟਰ ਚੱਲੀ ਹੋਈ ਕਾਰ।
ਬਿਲਕੁਲ।
ਤੇ ਲੋਨ ਕਿੰਨਾ ਹੋ ਜਾਊਗਾ?
ਇਹਦਾ ਵੀ ਪੂਰੇ ਦਾ ਪੂਰਾ ਕਰਾ ਕੇ ਦਾਂਗੇ।
ਇਹ ਵੀ ਆਧਾਰ ਕਾਰਡ, ਪੈਨ ਕਾਰਡ ਦੀ ਲੱਗੇ?
ਆਧਾਰ ਕਾਰਡ, ਪੈਨ ਕਾਰਡ ਤੇ ਲੈ ਜਾਓ।
ਲਓ ਜੀ, ਆ ਜਾਓ ਫਿਰ, ਆਧਾਰ ਕਾਰਡ, ਪੈਨ ਕਾਰਡ ਦੀ ਕਾਰਾਂ ਦੇਣੀਆਂ ਨੇ ਤੁਹਾਨੂੰ ਅੱਜ। ਠੀਕ ਹੈ ਜੀ। ਤੇ ਭਾਜੀ, ਇਧਰੋਂ ਇੱਕ ਸਾਈਡ ਜੀ ਤੋਂ ਸਟਾਰਟ ਕਰ ਲੈਂਦੇ ਆਪਾਂ।
ਆਜੋ। ਆਜੋ ਜੀ, ਆਜੋ।
ਤਾਂ ਇੱਧਰ ਕੀਆ ਦੀ ਸੈਲਟੋਸ ਕਾਰ ਖੜੀ ਆ ਜੀ, ਦੱਸਿਓ ਇਹਦੇ ਬਾਰੇ।
ਤੇ ਵੌਕਸ ਇਹ ਕੀਆ ਸੈਲਟਸ ਹੈ ਭਾਜੀ। ਇਹ 2021 ਮਾਡਲ ਹੈ।
ਠੀਕ ਹੈ ਜੀ।
ਇਹ HTX plus ਹੈਗੀ ਭਾਈ, ਟੌਪ ਮਾਡਲ।
ਠੀਕ ਹੈ।
ਇਹ ਚੱਲੀ ਸਿਰਫ 11,000 ਕਿਲੋਮੀਟਰ ਹੈ ਭਾਜੀ।
ਸਿਰਫ 11,000?
ਜੈਨੂਅਨ ਚੱਲੀ ਭਾਜੀ, ਅੰਦਰੋਂ ਤੁਸੀਂ ਲਿਫਾਫੇ ਵੀ ਨੀ ਲੱਥੇ ਗੱਡੀ ਦੇ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਬਹੁਤ ਸੋਹਣੀ ਕਾਰ। ਤੇ ਭਾਜੀ, ਇਹਦਾ ਕੀ ਰੇਟ ਆ ਫਿਰ?
ਇਹ ਰੇਟ ਭਾਜੀ, ਡਿਮਾਂਡ ਹੈਗੀ 1290, ਬਾਕੀ ਗਾਹਕ ਬੈਠਣਗੇ, ਆਪਾਂ ਗੱਡੀ ਵਧੀਆ ਰੇਟ ਤੇ ਲੈ ਕੇ ਦਾਂਗੇ।
ਲਓ ਜੀ, ਮਾਣ ਤਾਣ ਵਧੀਆ ਕੀਤਾ ਜਾਊਗਾ ਬਾਈ ਇਹ ਗੱਡੀ ਦੇ ਵਿੱਚੋਂ ਵੀ। ਤੇ ਇਹਦੀ ਡਾਊਨ ਪੇਮੈਂਟ ਲੱਗੂ ਕੁਛ?
ਜੇ ਕਹਿੰਦੇ ਹੋ ਨਹੀਂ ਲਗਾਉਂਦੇ, ਜੇ ਕਹਿੰਦੇ ਤਾਂ 51,000 ਲੈ ਲਾਂਗੇ।
51,000 ਲੈ ਆਇਓ ਬਾਈ ਜੀ। ਠੀਕ ਹੈ ਜੀ। ਤੇ ਅੱਗੇ ਬਾਈ ਜੀ, ਬ੍ਰਿਜਾ ਕਾਰ ਖੜੀ ਆ ਮਾਰੂਤੀ ਸੁਜ਼ੂਕੀ ਦੀ।
ਇਹ ਭਾਜੀ ਸਾਰਿਆਂ ਨਾਲ ਫਾਸਟ ਵਿਕਣ ਵਾਲੀ ਕਾਰ ਹੈ, ਡੀਜ਼ਲ ਹੈ।
ਠੀਕ ਹੈ।
ਤੇ ਹੈਗੀ ਵੀ 2020 ਮਾਡਲ ਹੈ।
2020 ਮਾਡਲ, ਡੀਜ਼ਲ ਕਾਰ।
ਹਾਂਜੀ, ਬਹੁਤ ਘੱਟ ਆਈਆਂ, ਜਨਵਰੀ 'ਚ ਹੀ ਆਈਆਂ ਸੀ ਭਾਜੀ ਜਿਹੜੀਆਂ ਆਈਆਂ ਸੀ।
ਬਿਲਕੁਲ ਜੀ ਬਿਲਕੁਲ, 20 ਚ ਹੀ ਬੰਦ ਹੋ ਗਈ ਸੀ।
20 'ਚ ਹੀ ਬੰਦ ਹੋ ਗਈ ਸੀ। ਜਨਵਰੀ ਜਿਹੜੀ ਬਿਲਿੰਗ ਹੋਈ ਸੀ, ਉਹੀ ਬਿਲਿੰਗ ਹੋਈ ਸੀ।
ਠੀਕ ਹੈ ਜੀ।
ਇਹ ਮੈਨੂਫੈਕਚਰਿੰਗ ਵੀ 20 ਹੈ, ਰਜਿਸਟ੍ਰੇਸ਼ਨ ਵੀ 20 ਹੈ।
ਠੀਕ ਹੈ। ਤੇ ਇਹ ਕਿਹੜਾ ਵੇਰੀਐਂਟ ਕਿਹੜਾ, ZDI ਕਿਹੜਾ ਹੈ?
ਹਾਂਜੀ?
ਕਿਹੜਾ ਵੇਰੀਐਂਟ ਕਿਹੜਾ ਇਹਦਾ?
ਇਹ ਭਾਈ VDI ਹੈ।
VDI, ਠੀਕ ਹੈ ਜੀ।
ਚੱਲੀ ਕਿੰਨੀ?
ਚੱਲੀ ਜੈਨੂਅਨ ਭਾਜੀ, ਸਰਵਿਸ ਰਿਕਾਰਡ ਦੇ ਨਾਲ 55,000 ਹੈ। ਇਹਦਾ ਵੀ ਨੰਬਰ ਦਿਖਾਣਾ ਦਿਖਾ ਦਿਓ, ਰਿਕਾਰਡ ਚੈੱਕ ਕਰਕੇ ਆਉਣਾ ਚਾਹੁੰਦੇ ਨੇ ਤੇ ਰਿਕਾਰਡ ਚੈੱਕ ਕਰਕੇ ਆ ਜਾਣ।
ਬਾਕੀ ਬਾਈ, ਜਿਹੜੀ ਗੱਡੀ ਦਾ ਨੰਬਰ ਨਹੀਂ ਵੀ ਦਿਖਾਇਆ ਵੀਡੀਓ ਦੇ ਵਿੱਚ, ਉਹ ਭਾਜੀ ਨਾਲ ਗੱਲਬਾਤ ਕਰਕੇ ਨੰਬਰ ਦੇਖ ਲਓ।
ਮੇਰੇ ਕੋਲ ਨੰਬਰ ਲੈ ਕੇ, ਆਰਸੀ ਮੰਗਵਾ ਕੇ, ਰਿਕਾਰਡ ਚੈੱਕ ਕਰਵਾ ਕੇ ਫਿਰ ਤੁਸੀਂ ਚੱਲਿਓ।
ਜੀ।
ਅਸੀਂ ਜਿਹੜੀ ਗੱਡੀ ਕਹਾਂਗੇ ਰਿਟਰਨ ਚ ਕਹਾਂਗੇ, ਮੀਟਰ ਨਹੀਂ ਚੱਲੇ ਪਿੱਛੇ ਤੇ ਰਿਟਰਨ ਚ ਦਾਂਗੇ।
ਠੀਕ ਹੈ।
ਐਕਸੀਡੈਂਟਲ ਨਹੀਂ ਹੈਗੀ ਤੇ ਰਿਟਰਨ ਚ ਦਾਂਗੇ, ਐਕਸੀਡੈਂਟਲ ਨਹੀਂ ਹੈਗੀ।
ਠੀਕ ਹੈ ਜੀ। ਤੇ ਇਹਦਾ ਭਾਜੀ ਪ੍ਰਾਈਸ ਫਿਰ?
ਇਹ ਪ੍ਰਾਈਸ ਭਾਜੀ ਡਿਮਾਂਡ ਹੈਗੀ 8,25,000।
ਠੀਕ ਹੈ, 2020 ਮਾਡਲ ਡੀਜ਼ਲ ਦੀ ਕਾਰ।
825, ਲੋਕੀ 16 17 ਦਾ 8-8 ਲੱਖ ਮੰਗੀ ਜਾਂਦੇ ਨੇ।
ਲਓ ਜੀ, 825 ਚੋਂ ਵੀ ਮਾਨਤਾਨ ਹੋ ਜਾਊਗਾ ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਇਹਦੇ ਭਾਜੀ ਤੁਸੀਂ ਲੱਖ ਰੁਪਇਆ ਲੈ ਆਈਓ, ਬਾਕੀ ਅਸੀਂ ਲੋਨ ਕਰਾ ਦਾਂਗੇ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਖੜੀ ਆ ਵੈਗਨਾਰ।
ਵੈਗਨਾਰ ਭਾਜੀ 2018 ਮਾਡਲ ਹੈ। ਫਸਟ ਓਨਰ ਕਾਰ ਹੈ।
ਠੀਕ ਹੈ।
ਸਾਰੀ ਗਾੜੀ ਵਧੀਆ ਚੱਲੀ ਹੋਈ ਹੈ। ਕਿਲੋਮੀਟਰ 45,000 ਚੱਲੀ, 60,000 ਜੈਨੂਅਨ ਚੱਲੀ ਭਾਜੀ ਇਹ ਵੀ।
ਠੀਕ ਹੈ।
ਟਾਇਰ ਬ੍ਰੈਂਡ ਨਿਊ ਪਏ ਹੋਏ ਨੇ।
ਇਹ ਭਾਜੀ
ਇਹਦੇ ਨਾਲ ਵੀ ਭਾਜੀ ਆਪਾਂ ਵਾਰੰਟੀ 2 ਸਾਲ ਦੀ ਨਾਲ ਦਾਂਗੇ ਤੁਹਾਨੂੰ।
ਠੀਕ ਹੈ ਜੀ, 2 ਸਾਲ ਦੀ ਵਰੰਟੀ ਮਿਲੂਗੀ।
ਬਿਲਕੁਲ ਨਾਲ ਦਾਂਗੇ ਜੀ। ਮਰੂਤੀ ਵੀ ਆਪਣੇ ਪ੍ਰੋਡਕਟ ਤੇ ਟਰੂ ਵੈਲਿਊ ਨਹੀਂ ਦੇ ਸਕਦੇ, ਅਸੀਂ 2 ਸਾਲ ਦੀ ਵਾਰੰਟੀ ਦਾਂਗੇ ਤੁਹਾਨੂੰ।
ਕੀ ਬਾਤ ਹੈ, 2 ਸਾਲ ਦੀ ਵਰੰਟੀ ਬਾਈ ਜੀ ਤੁਹਾਨੂੰ ਲਿਖਤੀ ਰੂਪ ਚ ਮਿਲਣੀ ਆ। ਠੀਕ ਹੈ ਬਾਈ ਜੀ, ਇਹਦਾ ਰੇਟ ਫਿਰ?
ਇਹਦਾ ਰੇਟ ਭਾਜੀ ਡਿਮਾਂਡ ਹੈਗੀ 3,85,000।
3,85,000।
ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਮਾਣ ਤਾਨ ਤੁਹਾਡਾ ਟੇਬਲ ਤੇ ਹੋਊਗਾ ਜਦੋਂ ਤੁਸੀਂ ਆ ਕੇ ਭਾਜੀ ਕੋਲ ਬੈਠੋਗੇ, ਚਾਹ ਦੀ ਸਿਪ ਸਿਪ ਕਰੋਗੇ, ਹਨਾ ਜੀ? ਤੇ ਬਰੀਓ।
ਇਹ ਬਰੀਓ ਹੈ ਜੀ। 16 ਮਾਡਲ ਹੈ। ਹੁਣ ਬੜੇ ਵੀਰ ਆਉਂਦੇ ਨੇ, ਗੱਡੀ ਥੋੜੀ ਵਧੀਆ ਚਾਹੀਦੀ, ਰੇਟ ਘੱਟ ਚਾਹੀਦਾ।
ਠੀਕ ਹੈ ਜੀ।
ਇਹ ਅਲਟੋ K10 ਨਾਲੋਂ ਸਸਤੀ ਦੇ ਦਾਂਗੇ ਜੀ ਭਾਜੀ।
ਅਲਟੋ K10 ਤੋਂ ਵੀ?
ਹਾਂਜੀ।
ਠੀਕ ਹੈ। ਮਾਡਲ ਕਿੰਨਾ ਕਿਹਾ?
ਇਹ 2016।
2016 ਮਾਡਲ।
ਇਹ ਇੱਕੋ ਰੇਟ ਭਾਜੀ 2,90,000 ਦੀ ਗੱਡੀ ਦੇ ਦਾਂਗੇ।
2,90,000 ਦੀ। ਨੰਬਰ ਦਿਖਾ ਲਓ ਜੀ, ਪੰਜਾਬ ਦੇ ਨੰਬਰ ਨੇ ਭਾਜੀ ਗੱਡੀਆਂ ਦੇ, ਕਿਤੇ ਪਲੇਟਾਂ ਜੀਆਂ ਲੱਗੀਆਂ ਦੇਖ ਕੇ ਇਹ ਨਾ ਸਮਝ ਲੈਣਾ ਵੀ ਦਿੱਲੀ ਹਰਿਆਣਾ ਹੋਊਗਾ।
16 ਮਾਡਲ, ਪੈਟਰੋਲ। ਲਾ ਦੋ, ਲਾ ਦੋ ਪਲੇਟਾਂ।
ਜੇ ਕੋਈ ਦਿੱਲੀ ਜਾਂ ਹਰਿਆਣਾ
ਕੰਪਨੀ ਦਾ ਨੋਮ ਅਸੀਂ ਲਗਾ ਕੇ ਰੱਖਦੇ ਆ, ਤੁਸੀਂ ਇੱਕਦਮ ਆ ਗਏ ਤੇ ਲੱਗੇ ਹੋਏ ਨੇ।
ਹਾਂਜੀ ਹਾਂ। ਤੋ ਜੀ ਦਿਖਾਓ ਗੱਡੀ, ਕਰੋ ਚੈੱਕ ਵੀ ਗੱਡੀ ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਆ। ਪਿੱਛੋਂ ਵੀ ਦਿਖਾ ਦੇ ਤੇ ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ। ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਇੰਟੀਰੀਅਰ ਆ ਬਾਈ ਜੀ, ਮੈਟਿੰਗ ਵੀ ਹੋਈ ਹੋਈ ਆ। ਕੋਈ ਖਰਚਾ ਬਾਈ ਜੀ ਇਹਦੇ ਤੇ?
ਕੋਈ ਖਰਚਾ ਨਹੀਂ ਹੈਗਾ।
1 ਰੁਪਈਏ ਦਾ ਵੀ ਖਰਚਾ ਨਹੀਂ?
ਰੁਪਈਏ ਦਾ ਗੱਡੀ, ਪੈਸੇ ਦਵੋ, ਗੱਡੀ ਸਟਾਰਟ ਕਰੋ ਤੇ ਘਰ ਲੈ ਜਾਓ।
ਜੀ ਕੀ ਬਾਤ ਹੈ ਜੀ। ਇਹਦੇ ਤੇ ਲੋਨ ਦੱਸ ਦਿਓ ਕਿੰਨੇ ਦਾ ਹੋ ਜਾਊਗਾ?
ਲੋਨ ਭਾਜੀ ਇਹਦੇ ਤੇ ਵੀ ਪੂਰਾ ਹੋ ਜਾਏਗਾ ਜੇ ਸਿਬਲ ਵਧੀਆ, ਸਾਰਾ ਕਰਾ ਦਾਂਗੇ।
ਕੀ ਬਾਤ ਹੈ। ਲਓ ਜੀ, ਅੱਗੇ ਬਲੇਰੋ ਕਾਰ ਆ ਗਈ ਬਾਈ ਜੀ ਨਵੇਂ ਲੋਗੋ ਦੇ ਨਾਲ। ਇਹ ਭਾਜੀ ਫਿਰ ਮਹਿੰਦਰਾ ਦੀਆਂ ਗੱਡੀਆਂ ਦਾ ਤਾਂ ਮਹਿੰਦਰਾ ਵੱਧ ਹੀ ਦਿੰਦਾ ਹੋਊਗਾ ਗਾਰੰਟੀ?
ਨਹੀਂ ਭਾਜੀ, ਵਾਰੰਟੀ ਸਾਰਿਆਂ ਲਈ ਬਰਾਬਰ ਹੈ।
ਸੇਮ ਹੀ ਹੈ।
ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ।
ਵਿਤਕਰਾ ਨਹੀਂ ਕਰਨਾ, ਸਹੀ ਗੱਲ ਆ।
ਸਾਰੇ ਬ੍ਰਾਂਡ ਆਪਣੇ ਨੇ।
ਠੀਕ ਹੈ ਜੀ, ਇਹਦੇ ਬਾਰੇ ਦੱਸੋ ਫਿਰ।
ਇਹ ਭਾਜੀ 2023 ਮਾਡਲ ਹੈ। ਇਹ ਚੱਲੀ ਹੈ 2200 ਕਿਲੋਮੀਟਰ।
ਸਿਰਫ 2200?
ਜੈਨੂਅਨ 2200 ਚੱਲੀ।
ਲਓ ਜੀ, ਚੈੱਕ ਕਰੋ। ਇਹਦੇ ਭਾਜੀ ਅਸੈਸਰੀ ਤਾਂ ਕੋਈ ਨਹੀਂ ਲੱਗੀ ਹੋਈ, ਨਾਲ ਦੀ ਹੈ ਸਾਰਾ ਕੁਝ ਨਾ?
ਸਾਰਾ ਨਾਲ ਦਾ, ਕੁਛ ਨਹੀਂ ਇਹਨੂੰ ਛੇੜਿਆ ਹੋਇਆ।
ਠੀਕ ਹੈ।
ਇਹ ਸ਼ੋਰੂਮ ਚੋਂ ਕਢਾ ਕੇ ਦੋ ਕੁ ਗੇੜੇ ਲਾ ਕੇ ਲਾਲੀ ਵਹੀਕਲ ਛੱਡ ਗਏ ਨੇ।
ਠੀਕ ਹੈ। 2023 ਮਾਡਲ, ਚੱਲੀ 2200 ਕਿਲੋਮੀਟਰ, ਤੇ ਵੇਰੀਐਂਟ ਕਿਹੜਾ ਇਹਦਾ?
ਇਹ ਵੇਰੀਐਂਟ ਭਾਜੀ BS4 ਹੈ।
ਠੀਕ ਹੈ।
BS4 ਉਹ ਨਾ ਸਮਝਣਾ ਨੋਮ ਵਾਲਾ, ਇਹਦੇ ਚ ਤਿੰਨ ਵੇਰੀਐਂਟ ਆਉਂਦੇ, B S B4, B6, B6 optional।
ਹੂੰ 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 ਜੀ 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 ਠੀਕ ਹੈ।
ਇਹ B4 ਹੈ, ਕਿਉਂਕਿ ਗਾਹਕ ਕਈ ਵਾਰ ਭੁਲੇਖਾ, ਮੈਨੂੰ ਕੋਈ ਕਾਲ ਆਉਂਦੀ ਹੈ ਕਿ BS4 ਗੱਡੀ ਹੈ ਭਾਈ, 23 ਚ ਆਉਂਦੀ ਨਹੀਂ ਸੀ, ਤੋ ਇਹ B4 ਵੇਰੀਐਂਟ ਹੈ, BS4 ਉਹਦਾ BS6 ਹੀ ਹੈ।
ਕਨਫਿਊਜ਼ਨ ਹੋ ਜਾਂਦੀ ਆ। ਹਾਂ ਹਾਂ ਜੀ, ਉਹਦਾ BS6 ਹੀ ਹੈ। ਠੀਕ ਹੈ ਜੀ। ਤੇ ਰੇਟ ਕੀ ਇਹਦਾ ਫਿਰ?
ਇਹਦਾ ਰੇਟ ਭਾਜੀ 8,25,000।
8,25,000, ਸਿਰਫ 2200 ਕਿਲੋਮੀਟਰ ਚੱਲੀ ਹੋਈ ਕਾਰ।
ਨਵੀਂ ਗੱਡੀ ਭਾਜੀ 10.5 ਲੱਖ ਰੁਪਏ ਦੀ ਹੈ।
ਜੀ ਜੀ ਜੀ। ਤੇ ਇਹਦੀ ਡਾਊਨ ਪੇਮੈਂਟ?
ਡਾਊਨ ਪੇਮੈਂਟ ਇਹਦੇ 'ਚ ਵੀ ਭਾਜੀ ਲੱਖ ਕੁ ਰੁਪਇਆ ਦੇ ਦਿਓ, ਬਾਕੀ ਸਾਰਾ ਲੋਨ ਕਰਾ ਦਾਂਗੇ।
ਠੀਕ ਹੈ ਜੀ,
ਜੇ ਸਿਬਲ ਬਹੁਤ ਵਧੀਆ, 50,000 ਚ ਵੀ ਕਰਾ ਦਾਂਗੇ।
50 ਚ ਵੀ ਕਰਾ ਦੋਗੇ ਫਿਰ ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਊਗਾ। ਤੇ ਅੱਗੇ ਬਾਈ ਜੀ ਕਾਲੇ ਰੰਗ ਦੀ ਥਾਰ ਖੜੀ ਆ, ਐਕਸਟਰਾ ਅਲੋਏ ਟਾਇਰ ਪਏ ਹੋਏ ਨੇ, ਦੱਸਿਓ ਜੀ।
ਇਹ ਥਾਰ ਹੈਗੀ ਹੈ ਭਾਜੀ 2022 ਮਾਡਲ, 4x4, ਫਸਟ ਓਨਰ, ਮੈਨੂਅਲ, 20 ਇੰਚੀ ਅਲੋਏ ਪਏ ਹੋਏ ਨੇ ਇਹਨੂੰ,
ਜੀ ਜੀ ਠੀਕ ਹੈ ਜੀ,
ਤੇ ਗੱਡੀ ਜੈਨੂਅਨ 40,000 ਸਰਵਿਸ ਰਿਕਾਰਡ ਨਾਲ ਚੱਲੀ ਹੈ।
ਠੀਕ ਹੈ,
ਕੋਈ ਵੀ ਪੀਸ ਪੇਂਟ ਨਹੀਂ ਹੈਗਾ। ਤੁਸੀਂ ਗੱਡੀ ਕੰਡੀਸ਼ਨ ਦੇਖੋ, ਗੱਡੀ ਤੇ ਸਕ੍ਰੈਚ ਵੀ ਹੈ ਨਹੀਂ ਕੋਈ।
ਬਿਲਕੁਲ ਜੀ। ਸਕ੍ਰੈਚਲੈਸ ਤੇ ਡਾਟਲੈਸ ਕਾਰ ਆ ਬਾਈ ਜੀ, 4x4 ਮੈਨੂਅਲ ਜੀ।
ਬਹੁਤ ਸਾਂਭੀ ਹੋਈ ਕਾਰ ਹੈ। ਚੱਲ 40,000 ਗਈ ਹੈ, ਪਰ ਗੱਡੀ ਦੀ ਕੰਡੀਸ਼ਨ ਦੇਖ ਕੇ ਇਦਾਂ ਲੱਗਦਾ ਗੱਡੀ 10,000 ਹੀ ਚੱਲੀ ਹੈ।
ਹਾਂ ਬਿਲਕੁਲ ਜੀ, ਬਹੁਤ ਸੋਹਣੀ ਕਾਰ ਹੈ ਭਾਜੀ। ਫਿਰ ਰੇਟ?
ਰੇਟ ਭਾਜੀ ਇਹਦਾ ਹੈਗਾ ਉਹਦਾ 14,25,000 ਡਿਮਾਂਡ ਹੈ, 14 ਕੁ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
14 ਲੱਖ ਦੀ ਗੱਡੀ ਮਿਲ ਜੂ ਤੇ ਮੈਨੂੰ ਲੱਗਦਾ 2 ਲੱਖ ਰੁਪਏ ਡਾਊਨ ਪੇਮੈਂਟ।
ਲੱਖ ਰੁਪਏ ਨਾਲ ਵੀ ਚੱਲ ਜਾਏਗਾ ਇੱਦਾਂ ਦਾ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ, ਲੱਖ ਨਾਲ ਵੀ ਸਰ ਜੂਗਾ। ਅੱਗੇ ਫੇਰ ਬਾਈ ਜੀ ਥਾਰ ਖੜੀ ਆ ਤੇ ਇਹ ਵੀ 4x4, ਇਹ ਟੌਪ ਮਾਡਲ ਆ ਗਈ, ਆਟੋਮੈਟਿਕ ਗੇਅਰ ਵਾਲੀ।
ਇਹ automatic ਹੈ ਭਾਜੀ, 4x4।
ਨੰਬਰ ਵੀ ਬਹੁਤ ਸੋਹਣਾ ਲੱਗਿਆ ਹੋਇਆ ਕਾਰ ਨੂੰ, ਆਪਾਂ ਤੁਹਾਨੂੰ ਦਿਖਾ ਦਿੰਦੇ ਆ, 0999। ਕਰੋ ਜੀ ਚੈੱਕ।
ਇਹ ਗੱਡੀ ਫਸਟ ਓਨਰ ਹੈ ਭਾਜੀ, 25,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ।
ਇਹ ਪੈਟਰੋਲ ਗੱਡੀ ਹੈ।
ਠੀਕ ਹੈ ਜੀ।
ਇਹ 21 ਮਾਡਲ ਹੈ। ਇਹ ਗੱਡੀ ਤੁਹਾਨੂੰ ਦੇ ਦਾਂਗੇ ਅਸੀਂ 12.5 ਲੱਖ ਰੁਪਏ ਦੀ।
12.5 ਲੱਖ ਦੇ ਵਿੱਚ ਬਾਈ ਜੀ 4x4 automatic car, grill ਵੀ ਚੇਂਜ ਹੋਈ ਹੋਈ ਆ ਤੇ ਲਾਈਟਾਂ ਵੀ ਚੇਂਜ ਨੇ, ਹਨਾ ਜੀ?
ਅੰਦਰ ਉਹ ਏਸੀ ਵੈਂਟ ਵੀ ਚੇਂਜ ਨੇ, ਮੈਨੂੰ ਲੱਗਦਾ ਏਸੀ ਵੈਂਟ ਚੇਂਜ ਨੇ, ਜਦੋਂ ਮੈਂ ਦੇਖਣ ਗਿਆ ਸੀ ਗੱਡੀ, ਏਸੀ ਵੈਂਟ ਵੀ ਚੇਂਜ।
ਏਸੀ ਵੈਂਟ ਵੀ ਚੇਂਜ ਆ। ਲਓ ਜੀ, ਕਰੋ ਚੈੱਕ।
ਸੀਟ ਕਵਰ ਪਏ ਹੋਏ ਨੇ, ਮੈਟ ਪਏ ਹੋਏ ਨੇ।
ਲਓ ਜੀ, ਠੀਕ ਹੈ ਜੀ, 12.5 ਲੱਖ।
12.5 ਲੱਖ ਦੀ ਗੱਡੀ ਦੇ ਦਾਂਗੇ ਤੁਹਾਨੂੰ।
ਠੀਕ ਹੈ ਜੀ। ਇਹਦੀ ਡਾਊਨ ਪੇਮੈਂਟ ਫਿਰ?
ਇਹਦੀ ਡਾਊਨ ਪੇਮੈਂਟ ਲਿਆਉਣ ਦੀ ਲੋੜ ਹੀ ਨਹੀਂ, ਸਿਬਲ ਵਧੀਆ, ਇੱਦਾਂ ਹੀ ਦੇ ਦਾਂਗੇ।
ਅੱਗੇ ਆ ਗਈ ਬਾਈ ਜੀ ਸਕਾਰਪੀਓ ਕਾਰ, ਦੱਸਿਓ ਭਾਜੀ।
ਸਕੋਰਪੀਓ ਭਾਜੀ ਇਹ ਗੱਡੀ ਹੈਗੀ ਹੈ, 75,000 ਚੱਲੀ ਹੈ, 21 ਮਾਡਲ ਹੈ, S9 ਹੈ, ਕਨਵਰਟਡ S11 ਦੇ, S11 ਦੇ ਅਲੋਏ ਪਏ ਹੋਏ ਨੇ।
ਠੀਕ ਹੈ ਜੀ।
S9 ਤੇ S11 ਚ ਦੋ ਹੀ ਫਰਕ ਨੇ ਭਾਜੀ, ਅਲੋਏ ਤੇ ਕੈਪਟਨ ਸੀਟ।
ਕੈਪਟਨ ਸੀਟਾਂ। ਠੀਕ ਹੈ ਜੀ
ਆ ਇਹਦੇ ਅਲੋਏ ਪਏ ਹੋਏ ਨੇ। ਇਹ 7 ਸੀਟ ਹੈ, ਸਾਈਡ ਫੇਸਿੰਗ ਵਾਲੀ।
ਜੀ।
ਇਹ HP number ਹੈ,
ਭਾਈ 7 ਸੀਟਰ ਦੇ ਆਪਦੇ ਨਜ਼ਾਰੇ ਨੇ ਕਿ ਬੰਦਾ ਇੱਕ ਵੱਧ ਬਹਿ ਜਾਂਦਾ ਹੈਨਾ।
ਸਾਈਡ ਹਾਂ,
ਜੇ ਕਿਸੇ ਨੇ ਲੇਟ ਕੇ ਜਾਣਾ, ਕੋਈ ਬਿਮਾਰ ਠਮਾਰ ਆ ਬੰਦਾ, ਉਹ ਵੀ ਲੇਟ ਕੇ ਵੀ ਜਾ ਸਕਦਾ।
ਸਮਾਨ ਜ਼ਿਆਦਾ ਪਿੱਛੇ ਰੱਖਣਾ ਹੁੰਦਾ ਤੇ ਇਹ ਗੱਡੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ।
ਫਾਇਦੇਮੰਦ ਹੁੰਦੀ ਹੈ।
ਤੇ ਜੇ ਗਨਮੈਨ ਬਿਠਾਣੇ ਹੋਣ, ਫਿਰ ਬੰਦਾ ਕਹਿੰਦਾ ਪਿੱਛੇ ਬਿਠਾਓ, ਅੰਦਰੋਂ ਨਹੀਂ ਬਿਠਾਣੇ।
ਜੀ ਜੀ ਜੀ
ਬਹੁਤ ਸਾਰੇ ਅਫਸਰ ਰਿਕਮੈਂਡ ਕਰਦੇ ਨੇ ਸਾਈਡ ਫੇਸਿੰਗ ਹੀ।
ਜੀ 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 ਬਿਲਕੁਲ।
ਤੋਂ ਆਪਣੇ ਕੋਲ ਕੈਪਟਨ ਵੀ ਹੈਗੀ, ਸਾਈਡ ਫੇਸਿੰਗ ਵੀ ਹੈਗੀ।
ਠੀਕ ਹੈ ਜੀ। ਤੇ ਇਹ ਹਿਮਾਚਲ ਪ੍ਰਦੇਸ਼ ਦਾ ਨੰਬਰ ਆ ਭਾਜੀ, ਇਹ ਨੰਬਰ ਲਾ ਕੇ ਡੀਲ ਕਰਨੀ ਹੈ?
ਨੰਬਰ ਲਾ ਕੇ ਵੀ ਦੇ ਸਕਦੇ ਆ, ਨੰਬਰ ਤੋਂ ਬਗੈਰ ਵੀ ਦੇ ਸਕਦੇ ਆ।
ਦੋਨੋਂ ਹੀ ਰੇਟ ਦੱਸ ਦਿਓ ਫਿਰ।
ਜੇ ਨੰਬਰ ਲਵਾ ਕੇ ਲੈਣਾ ਤੇ ਗੱਡੀ ਦਾਂਗੇ ਅਸੀਂ 15 ਲੱਖ ਦੀ।
ਠੀਕ ਹੈ ਜੀ।
ਜੇ ਨੰਬਰ ਤੋਂ ਬਗੈਰ ਲੈਣਾ, ਗੱਡੀ ਦਾਂਗੇ 14 ਲੱਖ ਦੀ।
14 ਲੱਖ ਦੀ, ਉਹਦੇ ਚ ਐਨਓਸੀ ਮਿਲ ਜੂਗੀ, ਹਨਾ?
ਐਨਓਸੀ ਲੈ ਕੇ ਦਾਂਗੇ ਤੁਹਾਨੂੰ।
ਠੀਕ ਹੈ ਜੀ।
ਸਕੋਰਪੀਓ ਕਲਾਸਿਕ ਹੈ ਭਾਜੀ, ਇਹ ਵੱਡੇ ਇੰਜਨ, ਵੱਡੇ ਗੀਅਰ ਵਾਲੀ।
ਠੀਕ ਹੈ ਜੀ।
21 ਚ ਇਹ ਆਂਦੀ ਸੀ, S11 ਹੈ, ਟੌਪ ਮਾਡਲ।
Top model.
Pathankot ਦਾ ਨੰਬਰ ਹੈ। ਆਰਮੀ ਆਫੀਸਰ ਦੀ ਗੱਡੀ ਹੈ। ਸਾਡੀ ਕੋਈ ਵੀ ਗੱਡੀ ਹੈ ਨਾ ਭਾਜੀ, ਇਹ ਨਹੀਂ ਕਿ ਤੁਸੀਂ ਆ ਗਏ ਕੋਈ ਹੋਰ ਰੇਟ, ਡੀਲਰ ਆ ਗਿਆ ਕੋਈ ਹੋਰ ਰੇਟ, ਗੱਡੀ ਵੇਚਣ ਆ ਗਏ ਕੋਈ ਹੋਰ। ਸਾਡੀ ਸਾਰੀਆਂ ਗੱਡੀਆਂ ਦੇ ਉੱਤੇ ਪ੍ਰਾਈਸ ਵੀ ਡਿਸਪਲੇ ਹੁੰਦਾ। ਅਗਰ ਤੁਸੀਂ ਇੱਥੇ ਸਕੈਨ ਕਰੋਗੇ ਨਾ, ਆਪਣੇ ਫੋਨ ਤੋਂ ਕਰਕੇ ਦੇਖ ਲਓ, ਤੁਹਾਨੂੰ ਸਾਰੀ ਗੱਡੀ ਦੀ ਰਿਟਨ ਦੇ ਵਿੱਚ ਤੁਹਾਡੇ ਫੋਨ ਦੇ ਵਿੱਚ ਹੀ ਸਾਰੀ ਸਰਟੀਫਿਕੇਸ਼ਨ ਰਿਪੋਰਟ ਆ ਜਾਏਗੀ
ਵੀ ਕਿੰਨੀ ਚੱਲੀ ਆ, ਕੀ ਗੱਲਬਾਤ ਆ।
ਹਾਂ, ਜਿਹਨੇ ਕੰਪਨੀ ਦਾ ਇੰਜੀਨੀਅਰ ਆਂਦਾ ਭਾਜੀ, ਗੱਡੀ ਚੈੱਕ ਕਰਦਾ, ਉਹ ਪੂਰੇ 200 ਪੁਆਇੰਟ ਚੈੱਕ ਕਰਦਾ। ਚੈੱਕ ਕਰਨ ਤੋਂ ਬਾਅਦ ਉਹ ਗੱਡੀ ਸਰਟੀਫਾਈਡ ਕਰਦਾ, ਫਿਰ ਕੰਪਨੀ ਰਿਸਪੌਂਸਿਬਿਲਟੀ ਚੱਕਦੀ ਹੈ।
ਠੀਕ ਹੈ।
ਅਗਰ ਇਹਦੇ ਕੋਈ ਕਮੀ ਹੁੰਦੀ ਹੈ ਤਾਂ ਸਾਨੂੰ ਇੰਸਟਰਕਸ਼ਨ ਹੁੰਦੀਆਂ ਨੇ, ਅਸੀਂ ਉਹ ਨਵੇਂ ਪਾਰਟ ਪਾਉਂਦੇ ਆ, ਫਿਰ ਗਾਹਕ ਨੂੰ ਗੱਡੀ ਦਿੰਦੇ ਆ। ਬਾਕੀ ਮਸ਼ੀਨਰੀ ਭਾਜੀ, ਗੱਡੀ ਕਦੀ ਵੀ ਖਰਾਬ ਹੋ ਸਕਦੀ ਆ। ਵੇਖੋ, ਹੁਣ ਅਗਰ ਮੈਂ ਇੱਥੇ ਸਕੈਨ ਕਰਦਾ,
ਲਓ ਜੀ, ਖੁੱਲ ਗਈ ਸਾਈਡ।
ਉਹੀ ਪ੍ਰਾਈਸ ਜੋ ਇੱਥੇ ਹੈਗਾ ਇੱਥੇ ਆ ਗਿਆ ਜੀ। ਸਾਰੀ ਰਿਪੋਰਟ ਆ ਗਈ ਗੱਡੀ ਦੀ, ਗੱਡੀ ਦੀਆਂ ਫੋਟੋਆਂ ਤੱਕ ਆ ਗਈਆਂ। ਅਗਰ ਤੁਸੀਂ ਘਰ ਵੀ ਬੈਠ ਕੇ ਸਾਡੀ ਗੱਡੀ ਦਾ ਸਟਾਕ ਦੇਖਣਾ ਚਾਹੁੰਦੇ ਹੋ, car and bike Mahindra first ਦੀ ਸਾਈਟ ਤੇ ਜਾਓ, ਜਲੰਧਰ ਲੋਕੇਸ਼ਨ ਚੈੱਕ ਕਰੋ। ਇਹ ਕੁਝ ਗੱਡੀਆਂ ਹਲੇ ਡਿਸਪਲੇ ਨੇ, ਕੁਝ ਗੱਡੀਆਂ ਹਲੇ ਤਿਆਰ ਹੋ ਰਹੀਆਂ ਨੇ।
ਠੀਕ ਹੈ ਜੀ।
ਤੇ ਤੁਸੀਂ ਸਾਰੀਆਂ ਗੱਡੀਆਂ ਸਾਡੀਆਂ ਦੇਖ ਸਕਦੇ ਹੋ ਵਿਦ ਸਰਟੀਫਿਕੇਸ਼ਨ ਰਿਪੋਰਟ, ਤੁਹਾਡੇ ਫੋਨ ਤੇ ਰਿਪੋਰਟ ਵੀ ਆ ਜਾਏਗੀ।
ਜੀ। ਬਾਕੀ ਬਈ ਕੰਪਨੀ ਨੇ ਨਾ ਸਮਾਰ ਕੇ ਲਿਖ ਕੇ ਲਾਇਆ ਹੋਇਆ ਕਿ 2 ਸਾਲ ਦੀ ਵਰੰਟੀ ਦੇ ਨਾਲ, ਕੋਈ ਇਹ ਤਾਂ ਹੈ ਨਹੀਂਗਾ ਨਾ, ਭਰੋਸੇਯੋਗ ਹੀ ਗੱਲ ਆ, ਪੂਰੀ ਕੰਪਨੀ ਦੀ ਗੱਲ ਹੈ। ਠੀਕ ਹੈ ਬਾਈ ਜੀ, ਮਾਡਲ ਕਿੰਨਾ ਕਿਹਾ ਸੀ ਇਹ?
ਇਹ 2021 ਮਾਡਲ ਹੈ ਭਾਜੀ।
S11।
Top model S11, captain ਸੀਟਾਂ ਵਾਲੀ।
ਜੀ, ਚੱਲੀ?
ਟਾਇਰ ਇਹਦੇ ਚੇਂਜ ਹੋ ਗਏ ਨੇ। ਜੈਨੂਇਨ 35 36 ਹਜ਼ਾਰ ਚੱਲੀ ਹੈ ਭਾਜੀ।
ਠੀਕ ਹੈ ਜੀ। ਕੈਪਟਨ ਸੀਟ ਵਾਲੀ ਕਾਰ ਹੈ ਬਾਈ ਜੀ, ਇਹ ਵੀ ਸਕ੍ਰੈਚਲੈਸ ਤੇ ਡਾਟਲੈਸ ਗੱਡੀ ਹੈ। ਅੰਦਰੋਂ ਚੈੱਕ ਕਰੋ ਇੰਟੀਰੀਅਰ ਦੀ, ਬਹੁਤ ਨਵੀਂ ਕਾਰ ਹੈ। ਤੇ ਭਾਜੀ ਰੇਟ ਫਿਰ ਇਹਦਾ?
ਇਹ ਰੇਟ ਤੁਹਾਨੂੰ 16 ਲੱਖ ਰੁਪਏ ਡਿਮਾਂਡ ਹੈ, ਬਾਕੀ ਟੇਬਲ ਤੇ ਬੈਠ ਕੇ ਨੈਗੋਸੀਏਸ਼ਨ ਕਰ ਲਾਂਗੇ। 16 ਲੱਖ ਰੁਪਏ ਡਿਮਾਂਡ ਹੈ ਗੱਡੀ ਦੀ।
16 ਲੱਖ ਚੋਂ ਬਾਈ ਜੀ ਤੁਹਾਡਾ ਮਾਣ ਤਾਣ ਵੀ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਇਹਦੇ ਵਾਸਤੇ?
ਇਹਦੇ ਵਾਸਤੇ ਭਾਈ 1.5 2 ਲੱਖ ਰੁਪਏ ਲਿਆਉਣਾ ਪੈਣਾ।
ਠੀਕ ਹੈ ਜੀ।
ਤੇ 2 ਲੱਖ ਰੁਪਏ ਦੇ ਡਾਊਨ ਪੇਮੈਂਟ ਨਾਲ 1.5 2 ਲੱਖ ਰੁਪਏ ਨਾਲ ਹੋ ਜਾਏਗੀ।
ਤੇ ਅੱਗੇ ਬਾਈ ਜੀ ਟਾਟਾ ਦੀ ਕਾਰ ਖੜੀ ਆ ਕਾਲੇ ਰੰਗ ਦੀ, ਇਹ ਬਾਈ ਸਫਾਰੀ ਹੈ?
ਇਹ ਸਫਾਰੀ ਹੈ ਭਾਜੀ, ਡਾਰਕ ਐਡੀਸ਼ਨ ਹੈ, ਟੌਪ ਮਾਡਲ ਹੈ, 2024 ਹੈ, 13,000 ਚੱਲੀ ਹੈ, ਫਸਟ ਓਨਰ ਹੈ।
ਆ ਨੇੜੇ ਕਰਕੇ ਦਿਖਾ, ਆ ਅਲਾਏ ਦੇ ਉੱਤੋਂ ਸਟਿੱਕਰ ਵੀ ਨਹੀਂ ਲੱਥੇ ਹੈਗੇ ਹਲੇ ਤੱਕ। 13,000 ਕਿਲੋਮੀਟਰ ਜਸਟ ਚੱਲੀ ਆ, dark edition, 2024 model car, top model ਦੀ। ਇਹ ਤਾਂ ਡੀਜ਼ਲ ਵਾਲੀ ਹੀ ਹੈ ਨਾ ਭਾਜੀ?
ਇਹ ਡੀਜ਼ਲ ਵਾਲੀ ਹੈ ਭਾਜੀ।
ਜੀ, ਤੇ ਫੀਚਰ ਬਹੁਤ ਆ ਕਾਰ 'ਚ।
ਫੀਚਰ ਬਹੁਤ ਹੈ।
ਵੱਡਾ ਸਨਰੂਫ ਆ ਜਾਂਦਾ, ਸਟੀਅਰਿੰਗ ਕੰਟਰੋਲ, ਇਲੈਕਟ੍ਰੋਨਿਕ ਸੀਟਾਂ, ਮੈਂ ਕਹਿਣਾ A to Z।
platform ਇਹਦਾ ਲੈਂਡ ਰੋਵਰ ਵਾਲਾ, ਰੇਂਜ ਰੋਵਰ ਵਾਲਾ।
ਬਿਲਕੁਲ।
ਵਧੀਆ ਕਾਰ ਹੈ।
ਤੇ ਭਾਜੀ ਇਹਦਾ ਫਿਰ?
ਪੈਸੇ ਵੀ ਸੋਹਣੇ ਬਚਾ ਦਾਂਗੇ। ਨਵੀਂ 30 ਲੱਖ ਦੀ ਹੈ।
ਨਵੀਂ 30 ਲੱਖ ਦੀ ਆ ਵਾਕਈ।
ਕਿੰਨੇ ਦੀ ਦਈਏ, ਕਿੰਨੇ ਪੈਸੇ ਬਚਾਈਏ ਕਾਰ ਦੇ?
24 ਮਾਡਲ ਆ ਬਾਈ, ਕਿੰਨੇ ਕੁ ਬਚਾ ਦੋਗੇ? 3-4 ਲੱਖ ਬਚਾ ਦੋਗੇ?
ਵੱਧ ਬਚਾ ਦਿੰਦੇ ਤੁਸੀਂ ਆਏ।
ਇਦੋਂ ਵੀ ਵੱਧ?
5 ਲੱਖ ਬਚਾ ਦਿੰਦੇ ਆ।
5 ਲੱਖ?
25 ਲੱਖ ਡਿਮਾਂਡ ਹੈ। ਤੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਮੈਂਟ ਕਰਕੇ ਆਏਗਾ ਤੇ ਜੇ ਉਹਦੇ ਕੋਲ ਪੁਰਾਣੀ ਗੱਡੀ ਕੋਈ ਵਿੱਚ ਦੇਣੀ ਹੈ, ਜੋ ਮੁੱਲ ਤੇ ਕੰਪਨੀ ਦਾ ਹੈਗਾ, ਲੋਕਾਂ ਨੇ ਜੋ ਲਾਇਆ ਰੇਟ, ਅਸੀਂ ਉਹਦੇ ਤੋਂ ਇਲਾਵਾ 50,000 ਰੁਪਏ ਐਕਸਚੇਂਜ ਬੋਨਸ ਇਹਦੇ ਦਾਂਗੇ, ਜਿੱਦਾਂ ਨਵੀਆਂ ਗੱਡੀਆਂ ਦੇ ਐਕਸਚੇਂਜ ਬੋਨਸ ਮਿਲਦਾ। ਜਿੱਦਾਂ ਤੁਹਾਡੀ ਗੱਡੀ ਦਾ ਮੁੱਲ 3 ਲੱਖ ਹੈ, ਤੁਹਾਡੇ ਕੋਲ ਗੱਡੀ ਲੈਣ ਆ ਗਏ, 3 ਲੱਖ ਤੇ ਦਾਂਗੇ ਦਾਂਗੇ, 50,000 ਹੋਰ ਐਡ ਕਰਕੇ ਤੁਹਾਡੀ ਗੱਡੀ 3.5 ਦੀ ਕਰ ਦਾਂਗੇ, ਇਹ ਗੱਡੀ 25 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਡਬਲ ਫਾਇਦਾ ਹੋ ਰਿਹਾ ਫਿਰ ਤਾਂ।
ਲੋਕੀ ਕਹਿੰਦੇ ਨਾ ਨਵੀਂ ਗੱਡੀ ਉੱਥੇ ਸ਼ੋਰੂਮ 'ਚ ਵੱਧ ਵਿਕਦੀ ਹੈ, ਤੇ ਨਵੀਂ ਗੱਡੀ ਇੱਥੇ ਲਾਲੀ ਵਹੀਕਲ ਤੇ ਵੀ ਵੱਧ ਵਿਕੇਗੀ।
ਵੱਧ ਵਿਕੂ ਬਾਈ, ਏਜੰਸੀ ਵਾਲੀ ਕੰਮ ਕਰਤਾ ਫਿਰ ਤਾਂ ਸਾਰਾ, ਹਨਾ? ਤੇ ਹੋਰ ਬਾਈ ਗੱਡੀਆਂ ਆਹੇ ਸੀ ਫਿਲਹਾਲ ਆਪਣਾ ਸਟਾਕ, ਹਨਾ?
ਫਿਲਹਾਲ ਆਪਣੇ ਕੋਲ ਸਟਾਕ ਹੈ ਵੇ, ਕੁਝ ਸਟਾਕ ਸਾਡਾ ਪਲਾਟ ਖੜਾ। ਅਗਲੀ ਵੀਡੀਓ 'ਚ ਤੁਸੀਂ ਉਹ ਦੂਜਾ ਸਟਾਕ
ਲਓ ਜੀ, ਅਗਲੀ ਵੀਡੀਓ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹਨਾਂ ਗੱਡੀਆਂ 'ਚੋਂ ਬਾਈ ਕੋਈ ਵੀ ਗੱਡੀ ਲੈਣੀ ਆ, ਸਕਰੀਨ ਤੇ ਚੱਲਦੇ ਨੇ ਨੰਬਰ, ਉਹਨਾਂ ਤੇ ਕੰਟੈਕਟ ਕਰਕੇ ਪੂਰੀ ਪ੍ਰੋਪਰ ਡਿਟੇਲ ਲੈ ਸਕਦੇ ਹੋ। ਤੇ ਜੇ ਕਿਸੇ ਗੱਡੀ ਦਾ ਵੀਡੀਓ ਦੇ ਵਿੱਚ ਨੰਬਰ ਨਹੀਂ ਦਿਖਿਆ ਤਾਂ ਉਹਦਾ ਨੰਬਰ ਮੰਗਾ ਕੇ ਉਹਦੀ ਰਿਕਾਰਡਿੰਗ
ਰਿਕਾਰਡਿੰਗ ਆ ਕੇ ਫਿਰ ਤੁਸੀਂ ਆ ਸਕਦੇ ਹੋ।
ਜੀ। ਤੇ ਭਾਜੀ ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ ਨਾ।
ਲੋਕੇਸ਼ਨ ਆਪਣੀ ਭਾਜੀ ਜਲੰਧਰ ਫੁੱਟਬਾਲ ਚੌਂਕ ਦੇ ਕੋਲ New Vijay Nagar, Opposite Gurudwara Kalgidhar, ਇੱਥੇ ਕਾਰ ਮਾਰਕੀਟ ਹੈਗੀ ਯੂਜ਼ ਕਾਰ ਦੀ, ਉੱਥੇ ਆਪਣਾ ਆਫਿਸ ਹੈਗਾ।
ਲਓ ਜੀ, ਆ ਜਾਓ ਫਿਰ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।